ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ ਜੀ। ਠੀਕ ਹੈ ਜੀ, ਅੱਜ ਦੇ ਜਿਹੜੇ ਸਾਡੇ ਪੀਸ ਰਹਿਣਗੇ, ਕੱਟ ਪੀਸ ਲੈ ਕੇ ਆਏ DASS ਬ੍ਰੈਂਡ ਦੇ। ਕੱਲ ਅਸੀਂ ਰਸ਼ੀਆ ਦੇ ਲੈ ਕੇ ਆਏ ਸੀ, ਬਹੁਤ ਸਾਰਾ ਰਿਸਪੌਂਸ ਮਿਲਿਆ ਮੇਰੀਆਂ ਭੈਣਾਂ ਵੱਲੋਂ। ਤੇ DASS ਬ੍ਰੈਂਡ ਵੀ ਬੜਾ ਬੈਸਟ ਸਟੱਫ ਹੈ, ਪਤਾ ਤੁਹਾਨੂੰ ਯੂਨੀਕ ਜਿਹੇ ਪ੍ਰਿੰਟ ਹੁੰਦੇ ਆ ਜੀ। DASS ਬ੍ਰੈਂਡ ਦੇ ਸਟੱਫ ਤਾਂ ਬਹੁਤ ਫਾਈਨ ਹੈ, ਕਿਉਂਕਿ ਸਾਡੇ ਕੋਲ ਤੁਸੀਂ ਹਰ ਮੇਰੀ ਭੈਣ ਨੇ ਬਾਏ ਕੀਤਾ DASS ਬ੍ਰੈਂਡ ਤੇ ਪ੍ਰਿੰਟਿੰਗ ਤਾਂ ਇਹਦੀ ਲਾਜਵਾਬ ਹੁੰਦੀ ਹੈ ਜੀ। ਜਿਹੜਾ ਤੁਹਾਨੂੰ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਲਓ, ਤੁਹਾਨੂੰ ਅਸੀਂ ਦਿਖਾਉਣ ਲੱਗੇ ਅੱਜ ਦੇ ਜਿਹੜੇ ਯੂਨੀਕ ਜਿਹੇ ਪ੍ਰਿੰਟ DASS ਬ੍ਰੈਂਡ ਦੇ ਵਿੱਚ ਰਹਿਣ ਵਾਲੇ ਆ। ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਸਟੱਫ ਰਹੂਗਾ। ਪ੍ਰਿੰਟ ਦੇਖੋ, ਇਹ ਪੀਸ ਰਹੂਗਾ 3.25 ਮੀਟਰ ਦੀ ਕੱਟ 'ਚ, 3.25 ਮੀਟਰ ਦੀ ਕੱਟ 'ਚ ਪੀਸ ਰਹਿਣ ਵਾਲਾ ਜੀ। ਜਿਹੜੀਆਂ ਮੇਰੀਆਂ ਭੈਣਾਂ ਲੰਬੀਆਂ ਸ਼ਰਟ ਪੀਸ 2.5 ਮੀਟਰ ਦੀ ਕੱਟ 'ਚ ਨਹੀਂ ਬਣਦਾ, ਲੈ ਸਕਦੀਆਂ ਪਲੇਨ ਬਾਟਮ ਦੇ ਨਾਲ। ਚੈੱਕ ਕਰੀ ਚਲੋ, ਪ੍ਰਿੰਟ ਬੜੇ ਪਿਆਰੇ ਪਿਆਰੇ ਰਹਿਣ ਵਾਲੇ ਆ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹੂਗਾ। ਅੰਬੀਆਂ ਵਾਲਾ ਪ੍ਰਿੰਟ ਹੈ ਜੀ, ਕਾਫੀ ਫੇਮਸ ਹੈ। ਇਹਦੇ ਨਾਲ ਤੁਹਾਨੂੰ ਅੰਬੀਆਂ ਵਾਲੀ ਬਾਟਮ ਵੀ ਮਿਲ ਜੂਗੀ ਜੀ, ਜੇ ਤੁਸੀਂ ਬਾਟਮ ਲੈਣੀ ਚਾਹੁੰਦੇ ਹੋ। ਇਹ ਵੀ 3.25 ਮੀਟਰ ਦੀ ਕੱਟ ਵਿੱਚ ਹੈ। ਜਿਹੜੀ ਮੇਰੀ ਭੈਣ ਨੇ ਫਰੋਕ ਬਣਾਉਣੀ ਹੈ ਜਾਂ 3.25 ਮੀਟਰ ਦੇ ਵਿੱਚ ਪੀਸ ਬਣ ਜਾਂਦਾ ਮੇਰੀ ਭੈਣ ਦਾ, ਲੈ ਸਕਦੇ ਹੋ ਤੁਸੀਂ। DASS ਬ੍ਰੈਂਡ ਦੇ ਪੀਸ ਰਹਿਣਗੇ ਜੀ। ਤੇ ਇੱਕ ਇਹ ਵਾਲਾ ਜੀ ਪੀਸ ਇਹਦੇ ਵਿੱਚ, ਇਹ ਵੀ ਚੈੱਕ ਕਰ ਸਕਦੇ ਹੋ। ਇਹ ਵੀ ਸ਼ਰਟ ਪੀਸ ਰਹਿਣ ਵਾਲਾ ਹੈ, ਬਾਟਮ ਵੀ ਲੈ ਸਕਦੇ ਹੋ ਐਦਾਂ ਹੀ ਮੈਚਿੰਗ ਸਾਡੇ ਕੋਲੋਂ ਤੁਸੀਂ ਇਹਦੇ ਨਾਲ। ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਜੀ, 125 ਰੁਪਏ ਪਰ ਮੀਟਰ ਰਹਿਣਗੇ ਜੀ ਇਹ ਪੀਸ DASS ਬ੍ਰੈਂਡ ਦੇ। ਇਹ ਵੀ ਸ਼ਰਟ ਪੀਸ ਰਹੂਗਾ ਜੀ, ਇਹਦੇ ਨਾਲ ਮੈਚਿੰਗ ਬਾਟਮ ਲੈ ਸਕਦੇ ਹੋ ਜੀ ਸਾਡੇ ਕੋਲੋਂ। ਪ੍ਰਿੰਟ ਚੈੱਕ ਕਰੀ ਚੱਲੋ, ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ। ਇਹ ਵਾਲਾ ਚੈੱਕ ਕਰੋ ਜੀ, ਇਹ ਹੈਗਾ 1.5 ਮੀਟਰ ਦਾ ਪੀਸ। ਪ੍ਰਿੰਟ ਬੜਾ ਪਿਆਰਾ ਜਿਹਾ, ਜਿਹੜੀ ਮੇਰੀ ਭੈਣ ਦੀ ਮੋੜ ਕੇ ਸ਼ਰਟ ਬਣਦੀ ਹੈ, ਲੈ ਸਕਦੀ ਹੈ ਜੀ। ਇਹ ਵੀ 2 ਮੀਟਰ ਤੱਕ ਪੀਸ ਰਹਿਣ ਵਾਲਾ, 1.75 ਮੀਟਰ ਦੀ ਕੱਟ ਤੱਕ ਰਹੂਗਾ ਜੀ। ਜਿਨ੍ਹਾਂ ਦੀ ਫੋਲਡ ਕਰਕੇ ਸ਼ਰਟ ਬਣਦੀ ਹੈ ਜੀ, ਉਹ ਇਹ ਵਾਲੇ ਪੀਸ ਲੈ ਸਕਦੇ ਹੋ। 125 ਰੁਪਏ ਪਰ ਮੀਟਰ ਰਹਿਣ ਵਾਲੇ ਆ ਪੀਸ। ਇਹ ਵਾਲਾ ਪ੍ਰਿੰਟ ਚੈੱਕ ਕਰੋ ਜੀ, ਇਹ ਵੀ 1.5 ਮੀਟਰ ਦਾ ਪੀਸ ਰਹਿਣ ਵਾਲਾ, ਛੋਟਾ ਪੀਸ ਹੈ, ਦੇਖੋ ਜੀ। ਠੀਕ ਹੈ ਜੀ, ਥੋੜੇ ਜਿਹੇ ਛੋਟੇ ਛੋਟੇ ਪੀਸ ਆ ਜੀ 1.5-1.5 ਮੀਟਰ ਦੇ, ਦੇਖ ਸਕਦੇ ਹੋ। ਜਿਨ੍ਹਾਂ ਦੇ 1.5 ਮੀਟਰ ਦੇ ਵਿੱਚ ਸ਼ਰਟ ਪੀਸ ਬਣਾ ਲੈਂਦੀਆਂ ਮੇਰੀਆਂ ਭੈਣਾਂ ਫੋਲਡ ਕਰਕੇ, ਉਹ ਲੈ ਸਕਦੀਆਂ ਜੀ। ਪ੍ਰਿੰਟ ਚੈੱਕ ਕਰੀ ਚੱਲੋ ਜੀ, ਇਹ ਵੀ ਛੋਟਾ ਹੀ ਪੀਸ ਰਹੂਗਾ ਜੀ। ਠੀਕ ਹੈ ਜੀ, ਚੈੱਕ ਕਰੋ, ਇਹ ਵੀ ਪੀਸ ਰਹਿਣ ਵਾਲਾ ਛੋਟਾ। ਦੇਖੋ ਜੀ, ਪ੍ਰਿੰਟ ਬੜਾ ਪਿਆਰਾ ਜਿਹਾ, ਜਿਨ੍ਹਾਂ ਦੀ ਮੋੜ ਕੇ ਸ਼ਰਟ ਬਣਦੀ ਹੈ, ਲੈ ਸਕਦੀ ਹੈ ਮੇਰੀਆਂ ਭੈਣਾਂ। ਠੀਕ ਹੈ ਜੀ, ਅਗਲੇ ਪੀਸ ਚੈੱਕ ਕਰੋ। ਇਹ ਵਾਲਾ ਪ੍ਰਿੰਟ ਚੈੱਕ ਕਰੋ ਜੀ, ਇਹ ਪੂਰਾ 2.25 ਮੀਟਰ ਦੀ ਕੱਟ 'ਚ ਰਹਿਣ ਵਾਲਾ ਜੀ। ਦੇਖੋ ਜੀ, 2.25 ਮੀਟਰ ਦੀ ਕੱਟ 'ਚ ਰਹੂਗਾ।
ਸ਼ਰਟ ਪੀਸ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਬਲੂ ਬੇਸ ਦੇ ਵਿੱਚ ਆਊਗਾ, 3.75 ਮੀਟਰ ਦੀ ਕੱਟ ਵਿੱਚ ਰਹਿਣ ਵਾਲਾ ਜੀ। ਇਹ ਵੀ ਅੰਬੀ ਵਾਲਾ ਪ੍ਰਿੰਟ ਆ, ਕਾਫੀ ਫੇਮਸ ਪ੍ਰਿੰਟ ਰਹਿਣ ਵਾਲਾ ਜੀ ਅੰਬੀ ਵਾਲਾ, 3.75 ਮੀਟਰ ਦੀ ਕੱਟ ਰਹੂਗੀ ਜੀ। ਇਹ ਵਾਲਾ ਪੀਸ ਚੈੱਕ ਕਰੋ, ਬਲੈਕ ਬੇਸ ਦੇ ਵਿੱਚ ਰਹੂਗਾ, 3.5 ਮੀਟਰ ਦੀ ਕੱਟ 'ਚ ਰਹਿਣ ਵਾਲਾ ਪੀਸ ਹੈ ਜੀ। ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ, 3 ਮੀਟਰ ਦੀ ਕੱਟ ਵਿੱਚ ਪੀਸ ਮਿਲੂਗਾ ਜੀ। ਫਰੋਕ ਰੈਡੀ ਕਰ ਸਕਦੇ ਹੋ, ਬਹੁਤ ਹੀ ਪਿਆਰੀ ਜੀ। ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਪ੍ਰਿੰਟ ਬਹੁਤ ਹੀ ਪਿਆਰਾ ਰਹਿਣ ਵਾਲਾ ਜੀ, 3.25 ਮੀਟਰ ਦੀ ਕੱਟ ਵਿੱਚ ਪੈਣ ਵਾਲਾ ਜੀ ਇਹ ਵਾਲਾ। ਇਹ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ, 4 ਮੀਟਰ ਵਿੱਚ ਰਹੂਗਾ ਜੀ ਇਹ, ਆਫ ਵਾਈਟ ਬੇਸ ਦੇ ਵਿੱਚ ਹੈ। ਦੇਖੋ ਪ੍ਰਿੰਟ ਬਹੁਤ ਪਿਆਰਾ ਜੀ, ਠੀਕ ਹੈ ਜੀ, ਆਫ ਵਾਈਟ ਬੇਸ ਦੇ ਵਿੱਚ 4 ਮੀਟਰ ਦੀ ਕੱਟ ਵਿੱਚ ਰਹੂਗਾ ਜੀ। ਇਹ ਵੀ ਤੁਹਾਨੂੰ ਦੋ ਪੀਸਾਂ ਦੇ ਵਿੱਚ ਮਿਲਣ ਵਾਲਾ ਹੈ, ਠੀਕ ਹੈ ਜੀ, 4 ਮੀਟਰ ਤੱਕ ਰਹੂਗਾ ਜੀ। ਇੱਕ ਪੀਸ 1 ਮੀਟਰ ਦਾ ਤੇ 3 ਮੀਟਰ ਦਾ ਪੀਸ ਹੈ ਜੀ। ਪ੍ਰਿੰਟ ਤੇ ਕਲਰ ਚੈੱਕ ਕਰੀ ਚਲੋ, DASS ਬ੍ਰਾਂਡ ਦੇ ਪ੍ਰਿੰਟ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ। ਦੇਖੋ ਜੀ, ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਤੁਹਾਨੂੰ ਦੋ ਪੀਸਾਂ ਦੇ ਵਿੱਚ ਮਿਲੂਗਾ ਜੀ। ਪ੍ਰਿੰਟਿੰਗ ਬਹੁਤ ਜ਼ਿਆਦਾ ਪਿਆਰੀ ਹੈ ਜੀ ਇਹਨਾਂ ਪੀਸਾਂ ਦੀ, ਦੇਖੋ ਜੀ। ਠੀਕ ਹੈ ਜੀ, ਆਮ ਆਮ ਜੇ ਪ੍ਰਿੰਟ ਨਹੀਂ ਹੈਗੇ, DASS ਬ੍ਰਾਂਡ ਦੇ ਫੇਮਸ ਜੇ ਪ੍ਰਿੰਟ ਹੁੰਦੇ ਆ, ਯੂਨੀਕ ਜੇ। ਇਹ ਵੀ ਤੁਹਾਨੂੰ ਪੂਰਾ ਸੂਟ ਮਿਲ ਜੂਗਾ ਜੀ। ਇਹ ਵਾਲਾ ਕਲਰ ਚੈੱਕ ਕਰੋ, 4.25 ਮੀਟਰ ਦੀ ਕੱਟ ਵਿੱਚ ਰਹੂਗਾ ਜੀ। ਲਿਵੀਆ ਕਾਟਨ ਹੈ DASS ਦੀ ਜੀ, ਦੇਖ ਸਕਦੇ ਹੋ। ਇਹ ਵੀ ਛੋਟਾ ਪੀਸ ਰਹਿਣ ਵਾਲਾ ਜੀ, 1.5 ਮੀਟਰ ਦਾ ਪੀਸ ਹੈ ਜੀ। ਜਿਹੜੀ ਮੇਰੀ ਭੈਣ ਦਾ 1.5 ਮੀਟਰ ਦੇ ਵਿੱਚ ਕਮੀਜ਼ ਬਣ ਜਾਂਦਾ, ਲੈ ਸਕਦੀ ਹੈ ਜੀ। ਇਹ ਦੇਖੋ ਜੀ, ਸਕਿਨ ਬੇਸ ਦੇ ਵਿੱਚ ਰਹੂਗਾ, 2 ਮੀਟਰ ਦੀ ਕੱਟ ਵਿੱਚ ਰਹਿਣ ਵਾਲਾ ਜੀ, 125 ਰੁਪਏ ਪਰ ਮੀਟਰ ਵਿੱਚ ਰਹੂਗਾ। ਇਹ ਪ੍ਰਿੰਟ ਦੇਖੋ ਜੀ, ਗ੍ਰੇ ਬੇਸ ਤੇ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ, ਦੋ ਪੀਸਾਂ ਦੇ ਵਿੱਚ ਮਿਲੂਗਾ। ਇੱਕ ਇਹ ਵਾਲਾ 2.5 ਮੀਟਰ ਦੀ ਕੱਟ ਚ ਰਹੂਗਾ ਜੀ, ਇਹ 2 ਮੀਟਰ 2.25 ਮੀਟਰ ਦੀ ਕੱਟ ਚ ਰਹੂਗਾ ਜੀ। ਇਹ ਤੁਸੀਂ 4.5 ਮੀਟਰ ਤੱਕ ਰਹਿਣ, ਬਸ 4.75 ਮੀਟਰ ਤੱਕ ਰਹੂਗਾ ਜੀ। ਇਹ ਦੋਨੋਂ ਪੀਸ ਪੂਰਾ ਸੂਟ ਬਣੂਗਾ ਜੀ, ਬਹੁਤ ਹੀ ਪਿਆਰਾ। ਇਹ 3 ਮੀਟਰ ਤੋਂ ਥੋੜਾ ਉੱਪਰ ਹੈ ਜੀ, ਦੇਖ ਸਕਦੇ ਹੋ, 3 ਮੀਟਰ ਤੋਂ ਥੋੜਾ ਜਿਹਾ ਉੱਪਰ ਪ੍ਰਿੰਟ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਦੇਖੋ ਜੀ, ਪ੍ਰਿੰਟਿੰਗ ਬਹੁਤ ਪਿਆਰੀ ਇਹਨਾਂ ਦੇ ਪੀਸਾਂ ਦੀ, ਨਾਲ ਪਲੇਨ ਬਾਟਮ ਲੈ ਸਕਦੇ ਹੋ। ਇਹ ਤੁਹਾਨੂੰ ਪਹਿਲਾਂ ਵੀ ਇੱਕ ਪੀਸ ਦਿਖਾਇਆ ਸੀ, ਦੋ ਪੀਸਾਂ ਦੇ ਵਿੱਚ ਆ ਗਿਆ ਜੀ, ਪੂਰਾ ਸੂਟ ਮਿਲ ਜੂਗਾ। ਪਹਿਲਾਂ 3 ਮੀਟਰ ਦਾ ਪੀਸ ਸੀਗਾ, ਇਹ ਵਾਲਾ ਜਿਹੜਾ ਪੀਸ ਰਹੂਗਾ ਜੀ 2.5 ਮੀਟਰ ਦਾ, ਠੀਕ ਹੈ ਜੀ, 5.5 ਮੀਟਰ ਦੀ ਕੱਟ ਹੋਗੀ ਜੀ। ਇਹ ਵਾਲਾ ਤੁਹਾਨੂੰ 5.5 ਮੀਟਰ ਦੀ ਕੱਟ 'ਚ ਮਿਲ ਜੂਗਾ ਜੀ।
ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। 1.75 ਦਾ ਪੀਸ ਹੈ ਜੀ, 1.75 ਮੀਟਰ ਦੀ ਕੱਟ ਵਿੱਚ ਹੈ। ਇਹ ਵਾਲਾ ਦੇਖੋ ਜੀ, ਕਿਸੇ ਵੀ ਮਰਜ਼ੀ ਬਾਟਮ ਨਾਲ ਪਾ ਸਕਦੇ ਹੋ, 2.5 ਮੀਟਰ ਦੀ ਕੱਟ ਵਿੱਚ ਰਹੂਗਾ ਜੀ ਇਹ। ਪ੍ਰਿੰਟਿੰਗ ਦੇਖੋ ਜੀ ਕਿੰਨੀ ਪਿਆਰੀ ਰਹਿਣ ਵਾਲੀ ਹੈ। ਇਹ ਵਾਲਾ ਚੈੱਕ ਕਰੋ, ਇਹ 5 ਮੀਟਰ ਦੀ ਕੱਟ ਵਿੱਚ ਪਊਗਾ ਜੀ ਤੁਹਾਨੂੰ। ਕਲਰ ਦੇਖੋ ਕਿੰਨਾ ਪਿਆਰਾ ਤੇ ਪ੍ਰਿੰਟ ਦੇਖੋ ਜੀ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਵਿੱਚ ਹੈ ਤੇ ਕਲਰ ਹੈਗਾ ਵਾਈਨ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ। ਇਹ ਬਲੈਕ ਵਿੱਚ ਚੈੱਕ ਕਰੋ, ਬਲੈਕ ਦੀ ਪ੍ਰਿੰਟਿੰਗ ਵੀ ਬਹੁਤ ਪਿਆਰੀ ਹੈ, ਪਰ ਪੀਸ ਹੈਗਾ ਜੀ 1.5 ਮੀਟਰ ਤੱਕ। ਜਿਨ੍ਹਾਂ ਦੀ ਫੋਲਡ ਕਰਕੇ ਸ਼ਰਟ ਬਣਦੀ ਹੈ ਲੈ ਸਕਦੇ ਹੋ ਜੀ। ਇਹ ਵੀ 1.75 ਮੀਟਰ ਦੀ ਕੱਟ ਵਿੱਚ ਰਹੂਗਾ ਜੀ ਪੀਸ। ਠੀਕ ਹੈ ਜੀ, ਦੇਖੋ ਜੀ, ਜਿਨ੍ਹਾਂ ਦਾ ਫੋਲਡ ਕਰਕੇ ਸ਼ਰਟ ਬਣਦੀ ਹੈ, ਛੋਟਾ ਪੀਸ ਹੈ, ਲੈ ਸਕਦੇ ਹੋ ਜੀ। ਇਹ ਵਾਲਾ ਚੈੱਕ ਕਰੋ ਜੀ, ਪ੍ਰਿੰਟਿੰਗ ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਹੈ ਇਹਦੀ। 2.75 ਆ ਜੀ ਇਹ, 3.75 ਮੀਟਰ ਦੀ ਕੱਟ ਤੱਕ ਰਹੂਗਾ ਜੀ, 3.75 ਮੀਟਰ ਦੀ ਕੱਟ ਤੱਕ। ਜਿਨ੍ਹਾਂ ਦਾ 3.75 ਮੀਟਰ ਵਿੱਚ ਆਰਾਮ ਨਾਲ ਸੂਟ ਬਣ ਜਾਂਦਾ ਜੀ, ਪਤਲੀਆਂ ਭੈਣਾਂ ਦਾ ਲੈ ਸਕਦੀਆਂ, ਬਹੁਤ ਹੀ ਪਿਆਰਾ ਪ੍ਰਿੰਟ ਰਹਿਣ ਵਾਲਾ। ਇੱਕ ਗ੍ਰੇ ਕਲਰ ਵਿੱਚ ਆਊਗਾ, 3.5 ਮੀਟਰ ਦੀ ਕੱਟ ਵਿੱਚ ਰਹੂਗਾ ਜੀ ਇਹ। ਇਹ ਬਲੈਕ ਹੈ ਜੀ, 2.25 ਮੀਟਰ ਦੀ ਸ਼ਰਟ ਪੀਸ ਰਹੂਗੀ। ਇਹ ਨਾਲ ਰਹੂਗੀ ਇਹਦੇ ਬਾਟਮ, ਐਦਾਂ ਹੀ ਬਲੈਕ ਬਾਟਮ ਰਹੂਗੀ। ਦੇਖੋ ਜੀ, ਇਹ ਵਾਲੀ ਪ੍ਰਿੰਟਿੰਗ ਦੇਖੋ ਜੀ, ਇਹ ਵੀ ਬਹੁਤ ਪਿਆਰੀ ਪ੍ਰਿੰਟਿੰਗ ਹੈ। ਕੁੜਤਾ ਸਟੱਫ ਬਣਾ ਲਓ ਜੀ, ਬਹੁਤ ਪਿਆਰਾ ਬਣਨਾ ਹੈ। ਠੀਕ ਹੈ ਜੀ, ਇਹ ਪੀਸ ਜਿਹੜਾ ਰਹਿਣ ਵਾਲਾ ਜੀ 3.75 ਮੀਟਰ ਦੀ ਕੱਟ ਤੱਕ ਰਹੂਗਾ ਜੀ। ਇਹ ਵਾਲੀ ਪ੍ਰਿੰਟਿੰਗ ਦੇਖੋ, 2.75 ਹੈ ਜੀ। ਠੀਕ ਹੈ ਜੀ, 2.75 ਦੀ ਸ਼ਰਟ ਪੀਸ ਹੈ ਜੀ, 2.5 ਮੀਟਰ ਤੋਂ ਉੱਪਰ ਰਹੂਗੀ ਜੀ ਇਹ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ 1.75 ਮੀਟਰ ਤੱਕ ਰਹੂਗਾ ਜੀ ਪੀਸ। ਪ੍ਰਿੰਟ ਦੇਖੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ 1.5 ਮੀਟਰ ਦਾ ਪੀਸ ਹੈ। ਇਹ ਵਾਲਾ ਪ੍ਰਿੰਟ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਇਸ ਵਾਲੇ ਪੀਸ ਦੀ ਕੱਟ ਰਹੂਗੀ ਜੀ 3 ਮੀਟਰ ਤੱਕ ਕੱਟ ਰਹਿਣ ਵਾਲੀ ਹੈ ਜੀ, 3.5 ਮੀਟਰ ਤੱਕ ਰਹਿਣ ਵਾਲਾ ਪੀਸ ਹੈ ਜੀ।
ਪ੍ਰਿੰਟਿੰਗ ਬੜੀ ਪਿਆਰੀ ਪਿਆਰੀ ਪ੍ਰਿੰਟਿੰਗ ਮਿਲਣ ਵਾਲੀ ਤੁਹਾਨੂੰ ਇਹਨਾਂ ਪੀਸਾਂ ਦੀ। ਇਹ 3.75 ਮੀਟਰ ਦੀ ਕੱਟ ਤੱਕ ਮਿਲੂਗਾ ਜੀ ਤੁਹਾਨੂੰ। ਪ੍ਰਿੰਟ ਦੇਖੋ ਜੀ ਕਿੰਨਾ ਸੋਹਣਾ ਗਾ। ਇਹ ਇੱਕ 2.5 ਮੀਟਰ ਦਾ ਪੀਸ ਹੈ ਜੀ। ਦੇਖੋ ਜੀ, ਪੂਰੀ 2.5 ਮੀਟਰ ਦੀ ਸ਼ਰਟ ਹੈ ਜੀ ਇਹ, ਬਹੁਤ ਹੀ ਪਿਆਰੀ ਜੀ। ਇਹ 2 ਮੀਟਰ ਦਾ ਸ਼ਾਰਟ ਪੀਸ ਮਿਲੂਗਾ ਜੀ। ਕਲਰ ਦੇਖੋ, ਯੂਨੀਕ ਜਿਹਾ ਕਲਰ ਹੈ, ਬੜੇ ਪਿਆਰੇ ਪਿਆਰੇ ਤੇ ਪ੍ਰਿੰਟ ਵੀ ਬੜੇ ਪਿਆਰੇ ਪਿਆਰੇ ਰਹਿਣ ਵਾਲੇ ਆ। ਇਹ 2 ਮੀਟਰ ਤੋਂ ਥੋੜਾ ਜਿਹਾ ਘੱਟ ਰਹੂਗਾ ਜੀ। ਠੀਕ ਹੈ ਜੀ। ਪ੍ਰਿੰਟ ਦੇਖੋ ਜੀ, ਜਿਨ੍ਹਾਂ ਦੇ ਮੇਰੇ ਭੈਣਾਂ ਦੀ ਫੋਲਡ ਕਰਕੇ ਸ਼ਰਟ ਬਣ ਜਾਂਦੀ ਹੈ, ਲੈਂਥ ਘੱਟ ਆਉਂਦੀ ਹੈ, ਉਹ ਲੈ ਸਕਦੀਆਂ ਜੀ। ਇਹ ਵੀ 1.5 ਮੀਟਰ ਦਾ ਪੀਸ ਰਹਿਣ ਵਾਲਾ ਜੀ। ਦੇਖੋ ਜੀ, ਇਹ ਤੁਹਾਨੂੰ ਪੂਰਾ ਸੂਟ ਮਿਲ ਜੂਗਾ ਜੀ। ਇਹ ਵਾਲਾ ਦੇਖੋ ਜੀ, ਇੱਕ ਪੀਸ ਹੈਗਾ 475 ਦੇ ਵਿੱਚ ਰਹੂਗਾ ਜੀ, 4.75 ਮੀਟਰ ਤੱਕ ਰਹੂਗਾ ਜੀ। ਇਹ ਵਾਲੇ ਇੱਕ 1 ਮੀਟਰ ਦਾ ਪੀਸ ਹੈ ਜੀ। ਠੀਕ ਹੈ ਜੀ, ਇਹ 475 ਹੈ ਜੀ। ਪੂਰਾ ਸੂਟ ਲੈ ਸਕਦੇ ਹੋ ਜੀ ਇਹ ਵਾਲੇ ਪ੍ਰਿੰਟ ਦਾ। ਦੇਖੋ ਕਿੰਨਾ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। 125 ਰੁਪਏ ਪਰ ਮੀਟਰ ਪੀਸ ਪੈਣ ਵਾਲੇ ਆ। ਇਹ ਵੀ ਪ੍ਰਿੰਟਿੰਗ ਬੜੀ ਪਿਆਰੀ ਹੈ ਜੀ, ਚੈੱਕ ਕਰੋ ਜੀ। ਇਹ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ, ਪੂਰਾ ਸੂਟ ਮਿਲੂਗਾ ਜੀ। ਇਹ ਵਾਲੇ ਕਲਰ ਦਾ ਸੇਮ ਇਹੀ ਸਟੱਫ ਹੈ ਜੀ ਇਹਦੇ ਵਿੱਚ। ਇਹ ਦੇਖੋ ਜੀ, ਇਹ 2.5 ਮੀਟਰ ਦਾ ਸ਼ਰਟ ਪੀਸ ਰਹੂਗਾ, 1 ਮੀਟਰ ਦਾ ਪੀਸ ਇਹ ਰਹੂਗਾ ਜੀ, 3.5 ਮੀਟਰ ਤੱਕ ਰਹਿਣ ਵਾਲਾ ਜੀ। ਇਹ ਵਾਲਾ ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਠੀਕ ਹੈ, ਥੋੜਾ ਜਿਹਾ ਆਪਸ ਵਿੱਚ ਕਲਰ ਦਾ ਫਰਕ ਹੈ। ਇਹ ਵਾਲਾ ਜਿਹੜਾ ਪੀਸ ਹੈ, ਇਹਦੀ ਜਿਹੜੀ ਕੱਟ ਰਹੂਗੀ ਜੀ 3.5 ਮੀਟਰ ਦੀ ਕੱਟ ਹੈ ਜੀ। ਫਰੋਕ ਬਣਾ ਲਓ, ਕਿੰਨੀ ਸੋਹਣੀ ਬਣਨੀ ਹੈ ਜੀ ਇਹਦੀ ਫਰੋਕ। ਠੀਕ ਹੈ ਜੀ, ਇਹ ਵਾਲਾ ਪੀਸ ਵੀ 1.75 ਮੀਟਰ ਤੱਕ ਰਹਿਣ ਵਾਲਾ ਜੀ। 2 ਮੀਟਰ ਦਾ ਪੀਸ ਹੈ ਜੀ ਇਹ, ਚੈੱਕ ਕਰੀ ਚੱਲੋ। 2.25 ਮੀਟਰ ਦੀ ਕੱਟ ਵਿੱਚ ਰਹੂਗਾ ਜੀ। ਪ੍ਰਿੰਟ ਦੇਖੋ ਤੇ ਕਲਰ ਦੇਖੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਤੇ ਪ੍ਰਿੰਟ ਹੈ ਜੀ। ਇਹ 1.75 ਮੀਟਰ ਦਾ ਪੀਸ ਰਹਿਣ ਵਾਲਾ, 1.75 ਮੀਟਰ ਰਹੂਗਾ ਜੀ। ਇਹ ਵਾਲਾ ਪੀਸ ਚੈੱਕ ਕਰੋ ਜੀ, ਬਲੈਕ ਪ੍ਰਿੰਟ ਦੇ ਵਿੱਚ ਰਹਿਣ ਵਾਲਾ। ਸ਼ਾਇਦ ਤੁਹਾਨੂੰ 4 ਮੀਟਰ ਤੱਕ ਮਿਲ ਜੇ ਜੀ ਇਹ ਵਾਲਾ ਕਲਰ। ਠੀਕ ਹੈ ਜੀ, 4 ਮੀਟਰ ਤੱਕ ਪੈਣ ਵਾਲਾ ਪੀਸ ਹੈ ਜੀ, 4 ਮੀਟਰ ਹੈ ਜੀ। ਇਹ ਦੋ ਪੀਸਾਂ ਦੇ ਉੱਤੇ ਸ਼ਾਰਟ ਪੀਸ ਬਣੂਗਾ ਜੀ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਤੇ ਪ੍ਰਿੰਟ ਵੀ ਬੜਾ ਪਿਆਰਾ ਜੀ। ਦੋ ਪੀਸਾਂ ਦੇ ਵਿੱਚ ਸ਼ਾਰਟ ਪੀਸ ਮਿਲੂਗਾ ਜੀ ਤੁਹਾਨੂੰ। ਸੌਰੀ ਜੀ, ਇਹ 3 ਮੀਟਰ ਦਾ ਪੀਸ ਹੈ, ਇਹ 3 ਮੀਟਰ ਹੈ ਜੀ ਦੋਨੇ ਪੀਸ ਮਿਲਾ ਕੇ। ਠੀਕ ਹੈ ਜੀ, ਫਰੋਕ ਬਣਾ ਲਓ, ਬਹੁਤ ਸੋਹਣੀ ਰੈਡੀ ਹੋਣੀ ਹੈ ਜੀ।
ਇਹ 2.5 ਮੀਟਰ ਦੀ ਕੱਟ ਵਿੱਚ ਮਿਲੂਗਾ ਤੁਹਾਨੂੰ। ਇਹ ਪੂਰਾ 5 ਮੀਟਰ ਦੀ ਕੱਟ ਵਿੱਚ ਪੈਣ ਵਾਲਾ ਜੀ। ਇਹ ਵੀ 1.5 ਮੀਟਰ ਦਾ ਪੀਸ ਰਹੂਗਾ ਜੀ। ਇਸ ਤੋਂ ਅੱਗੇ ਚੈੱਕ ਕਰੋ ਜੀ, ਇਹ ਪੂਰਾ 5 ਮੀਟਰ ਦੀ ਕੱਟ ਵਿੱਚ ਪੈਣ ਵਾਲਾ ਪੀਸ ਹੈ। ਇਹ ਵੀ 3.5 ਮੀਟਰ ਦੀ ਕੱਟ ਤੱਕ ਰਹੂਗਾ ਜੀ। ਪ੍ਰਿੰਟ ਦੇਖੋ, ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟ ਮਿਲਣ ਵਾਲੇ ਆ। 2 ਮੀਟਰ ਦੀ ਸ਼ਰਟ ਪੀਸ ਰਹੂਗੀ ਜੀ। ਇਹ ਵੀ ਤੁਹਾਨੂੰ ਪੂਰਾ ਸੂਟ ਮਿਲ ਸਕਦਾ। ਠੀਕ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਦੋ ਪੀਸਾਂ ਦੇ ਵਿੱਚ ਮਿਲੂਗਾ, 4 ਮੀਟਰ ਤੱਕ ਮਿਲਣ ਵਾਲਾ ਜੀ। ਇਹ ਵੀ ਦੋ ਪੀਸਾਂ ਦੇ ਵਿੱਚ ਮਿਲਣ ਵਾਲਾ ਜੀ। ਚੈੱਕ ਕਰੋ ਜੀ, ਪ੍ਰਿੰਟਿੰਗ ਬੜੀ ਪਿਆਰੀ ਜੀ ਰਹਿਣ ਵਾਲੀ ਹੈ। ਸ਼ਾਰਟ ਪੀਸ ਬਣੂਗਾ ਜੀ ਦੋ ਪੀਸਾਂ ਨੂੰ ਮਿਲਾ ਕੇ। ਇਹ ਦੇਖੋ ਜੀ, ਆਫ ਵਾਈਟ ਦੇ ਵਿੱਚ ਹੈ। ਇਹ ਪੂਰਾ 5 ਮੀਟਰ ਰਹੂਗਾ ਜੀ, 4.25 ਮੀਟਰ ਰਹੂਗਾ ਜੀ। ਇਹ ਵਾਲਾ ਪੀਸ ਆਫ ਵਾਈਟ ਬੇਸ ਦੇ ਵਿੱਚ ਹੈ। ਇਹ 3.5 ਮੀਟਰ ਦੀ ਕੱਟ 'ਚ ਰਹੂਗਾ ਜੀ। ਇਹ ਵਾਲਾ ਚੈੱਕ ਕਰੋ ਜੀ, ਪੂਰਾ ਸੂਟ ਲੈ ਸਕਦੇ ਹੋ, ਸ਼ਾਰਟ ਪੀਸ ਵੀ ਲੈ ਸਕਦੇ ਹੋ ਜੀ। ਇਹ ਦੇਖੋ ਜੀ, 4.25 ਮੀਟਰ ਦੀ ਕੱਟ 'ਚ ਹੈ। ਠੀਕ ਹੈ ਜੀ, ਇਹ ਵਾਲਾ ਪੀਸ ਰਹੂਗਾ 4 ਮੀਟਰ ਤੱਕ ਜੀ। ਦੇਖੋ ਜੀ, ਇਹ 4 ਮੀਟਰ ਤੱਕ ਰਹੂਗਾ ਜੀ, ਇਹ 4.25 ਮੀਟਰ ਤੱਕ ਰਹੂਗਾ ਜੀ। ਪ੍ਰਿੰਟਿੰਗ ਬਹੁਤ ਪਿਆਰੀ ਰਹਿਣ ਵਾਲੀ ਹੈ। ਇਹ ਵਾਲਾ ਪੀਸ ਦੇਖੋ ਜੀ, ਇਹ ਤੁਹਾਨੂੰ 1 ਮੀਟਰ ਦਾ ਪੀਸ ਇਧਰੋਂ ਮਿਲੂਗਾ ਜੀ, ਥੋੜਾ ਜਿਹਾ ਵਾਈਟ ਆਊਗਾ। ਇਸ ਤੋਂ ਬਾਅਦ ਤੁਹਾਨੂੰ 2 ਮੀਟਰ ਦਾ ਪੀਸ ਮਿਲਣ ਵਾਲਾ ਜੀ ਇਧਰੋਂ। ਪ੍ਰਿੰਟਿੰਗ ਬਹੁਤ ਪਿਆਰੀ ਰਹਿਣ ਵਾਲੀ ਹੈ। ਇਹਨਾਂ ਪੀਸਾਂ ਵਿੱਚ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਤੇ ਮੇਰੇ ਨੰਬਰ ਤੇ ਮੈਸੇਜ ਕਰਕੇ, ਠੀਕ ਹੈ ਜੀ, ਮੈਸੇਜ ਕਰੋ, ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਕੱਲ ਅਸੀਂ ਫਿਰ ਇੱਕ ਨਵੀਂ ਕਲੈਕਸ਼ਨ ਨਾਲ ਹਾਜ਼ਰ ਹੋਵਾਂਗੇ ਜੀ।